ਰੱਜੂ ਨਹੀਂ। ਯਾਨੀ ਰੱਜੂ ਦਾ ਔਰ ਅੰਤঃਕਰਨ ਦਾ ਉਪਹਿਤ ਚੇਤਨ, ਉਪਹਿਤ ਉਹਦੇ ਆਸ਼ਰਿਤ ਮਿਲਿਆ ਹੋਇਆ ਚੇਤਨ ਜਿਹੜਾ ਉਹ ਅਧਿਸ਼ਠਾਨ ਹੈ। ਅਸਲ ਵਿੱਚ ਰੱਸੀ ਅਧਿਸ਼ਠਾਨ ਨਹੀਂ ਹੈਗੀ, ਸਾਡੀ ਅੱਖਾਂ ਨਾਲ ਬਿਰਤੀ ਬਾਹਰ ਗਈ, ਉਸ ਪਦਾਰਥ ਦੇ ਆਕਾਰ ਨੂੰ ਪ੍ਰਾਪਤ ਹੋਈ ਤੇ ਪ੍ਰਾਪਤ ਆਣ ਕੇ ਤੇ ਜਿਹੜਾ ਸਾਡਾ ਅਧਿਸ਼ਠਾਨ ਸੀ ਉਹਨੇ ਫੈਸਲਾ ਕੀਤਾ ਵੀ ਇਹ ਰੱਸੀ ਇੱਕ ਸਰਪ ਹੈ। ਸਰਪ ਔਰ ਤਾਕੇ ਗਿਆਨ ਕੀ ਰੱਜੂ ਗਿਆਨ ਸੇ ਨਿਵਰਤੀ। ਮਿਥਿਆ ਸਰਪ ਕਾ ਅਧਿਸ਼ਠਾਨ ਰੱਜੂ ਉਪਹਿਤ ਚੇਤਨ ਹੈ। ਜਿਹੜਾ ਰੱਸੀ ਵਿੱਚ ਸਾਨੂੰ ਮਿਥਿਆ ਜਿਹੜਾ ਚੇਤਨ, ਮਿਥਿਆ ਜਿਹੜਾ ਸੱਪ ਪ੍ਰਤੀਤ ਹੋਇਆ ਸੀ, ਉਹਦਾ ਅਸਲੀ ਕਾਰਨ ਜਿਹੜਾ ਅਧਿਸ਼ਠਾਨ, ਜਿਹੜਾ ਆਸਰਾ ਹੈ ਨਾ, ਉਹ ਰੱਜੂ ਉਪਹਿਤ ਚੇਤਨ ਹੈ, ਰੱਜੂ ਨਹੀਂ ਹੈ। ਕਾਹੇ ਤੇ ਸਰਪ ਕੀ ਨਿਆਈ ਰੱਜੂ ਵੀ ਕਲਪਤ ਹੈ। ਜਦੋਂ ਅਸੀਂ ਆਤਮਿਕ ਤੌਰ ਤੇ ਵੇਖਣਾ ਤੇ ਰੱਸੀ ਵੀ ਕਲਪਤ ਹੈ, ਰੱਸੀ ਵੀ ਨਾਸ਼ਵਾਨ ਹੈ ਨਾ। ਜਿਹੜੀ ਚੀਜ਼ ਨਾਸ਼ਵਾਨ ਹੈ ਕਲਪਤੀ ਹੈ, ਸਰੀਰ ਵੀ ਕਲਪਤੀ ਹੈ, ਵੀ ਨਾਸ਼ਵਾਨ ਹੈ। ਕਲਪ ਵਸਤੂ ਅਨਯ ਕਲਪ ਵਸਤੂ ਕਾ ਅਧਿਸ਼ਠਾਨ ਬਣੇ ਨਹੀਂ। ਜਿਹੜੀ ਕਲਪਤ ਵਸਤੂ ਹੈ, ਝੂਠੀ ਵਸਤੂ ਹੈ, ਉਹ ਦੂਸਰੀ ਝੂਠੀ ਵਸਤੂ ਦਾ ਆਸਰਾ ਨਹੀਂ ਬਣਦੀ, ਇਹ ਕਹਿੰਦਾ ਹੈ। ਜਾਂ ਤੇ ਰੱਜੂ ਉਪਹਿਤ ਚੇਤਨ ਹੀ ਅਧਿਸ਼ਠਾਨ ਹੈ। ਅਧਿਸ਼ਠਾਨ ਮਤਲਬ ਜਿਹਦੇ ਆਸਰੇ ਨਾਲ ਅਧਿਸ਼ਠਾਨ ਹੈ, ਰੱਜੂ ਨਹੀਂ ਹੈ। और रज्जु विशिष्ट को अधिष्ठान कहें तो भी रज्जु और चेतन दोनों अधिष्ठान होवेंगे। ਤਾਂ रज्जु भाग में अधिष्ठान पना बाधित है, जाते रज्जु उपाय चेतन ही अधिष्ठान है, रज्जु विशिष्ट चेतन नहीं है। ਵਿਸ਼ਿਸ਼ਟ ਚੇਤਨ ਵਿੱਚ ਸਾਰੀ ਚੀਜ਼ ਨਹੀਂ ਆਉਂਦੀ, ਜਿੱਦਾਂ ਸਮਸ਼ਟੀ ਤੇ ਵਿਅਸ਼ਟੀ। ਸਮਸ਼ਟੀ ਦਾ ਮਤਲਬ ਹੈ ਸਾਰਿਆਂ ਵਾਸਤੇ, ਵਿਅਸ਼ਟੀ ਦਾ ਮਤਲਬ ਹੈ ਇੱਕ ਦੋ। ਜਿੱਦਾਂ ਆਪਾਂ ਕਹਿੰਦੇ ਬਈ ਸਵੇਰ ਦੀ ਚਾਹ ਬਣਦੀ ਹੈ, ਸਾਰਿਆਂ ਵਾਸਤੇ ਪਤੀਲਾ ਬਣਦਾ। ਜਦੋਂ ਦੋ ਬੰਦੇ ਕੋਈ ਆਉਂਦੇ ਆ, ਉਹਨਾਂ ਨੇ ਕਹਿੰਦੇ ਦੋ ਕੱਪ ਚਾਹ ਦੇ, ਇਹਨੂੰ ਵਿਅਸ਼ਟੀ ਕਹਿੰਦੇ ਆ। ਸਮਸ਼ਟੀ ਸਾਰਿਆਂ ਲਈ। ਇਹ ਜਿਹੜਾ ਵਿਸ਼ਿਸ਼ਟ ਚੇਤਨ ਕਹਿੰਦਾ, ਉਹ ਤਾਂ ਸਾਡਾ ਜਿਹੜਾ ਵਿਸ਼ਿਸ਼ਟ ਚੇਤਨ ਹੈ ਸਾਡੇ ਆਸ਼ਰਿਤ ਹੈ, ਜਿਹਦੇ ਆਸ਼ਰਿਤ ਹੈ ਸਾਡਾ ਜੀਵਨ ਹੈ। ਔਰ ਇਹ ਵਿਸ਼ਿਸ਼ਟ ਚੇਤਨ ਤੇ ਜਿਹੜਾ ਕੇਵਲ ਅਧਿਸ਼ਠਾਨ ਹੈ ਉਹ ਰੱਜੂ ਉਪਹਿਤ ਵਿਸ਼ੇਸ਼ ਚੇਤਨ ਨਹੀਂ ਹੈ। ਪਰੰਤੂ ਕਹਿੰਦੇ ਤੈਸੇ ਸਰਪ ਕੇ ਗਿਆਨ ਕਾ ਸਾਖੀ ਚੇਤਨ ਅਧਿਸ਼ਠਾਨ ਹੈ। ਸਰਪ ਦਾ ਗਿਆਨ ਵੀ ਸਾਖੀ ਚੇਤਨ ਹੈ। ਜਾਂ ਰੀਤੀ से भ्रम स्थान में विषय का और ताके ज्ञान का उपाधि भेद से अधिष्ठान भिन्न है, एक नहीं।
ਚਾਂਦੀ ਦਾ ਜਦੋਂ ਭਰਮ ਪਿਆ ਤੇ ਉੱਥੇ ਅਧਿਸ਼ਠਾਨ ਜਿਹੜਾ ਉਹ ਚਾਂਦੀ ਰੂਪ ਹੋਇਆ। ਇੱਥੇ ਜਦੋਂ ਰੱਸੀ ਵਿੱਚ ਸੱਪ ਦਾ ਭਰਮ ਪਿਆ ਤੇ ਉੱਥੇ ਰੱਸੀ ਦੇ ਸਰਪਾਕਾਰ ਬਿਰਤੀ ਨੂੰ ਅਖਤਿਆਰ ਕੀਤਾ। ਫਿਰ ਇਹ ਇਉਂ ਕਹਿ ਲਈਏ ਵੀ ਜਿਹੜੀ ਕਲਪਿਤ ਵਸਤੂ ਹੈ ਉਹਦੇ ਅਧਿਸ਼ਠਾਨ ਵੀ ਭਿੰਨ ਭਿੰਨ ਮੰਨਣੇ ਹੋਣਗੇ, ਜਿਹੜੇ ਉਪਾਧੀ ਭੇਦ ਕਰਕੇ ਵੱਖਰੇ ਨੇ, ਇੱਕ ਨਹੀਂ। विशेष रूप से रज्जु की अप्रतीति अविद्या में क्षोभ द्वारा दोनों को उत्पत्ति से निमित्त है। ਇਹ ਕਹਿੰਦਾ ਵਿਸ਼ੇਸ਼ ਕਰਕੇ ਜਿਹੜੀ ਰੱਜੂ ਦੇ ਵਿੱਚ ਕਲਪਤ ਸਰਪ ਦੀ ਉਤਪੱਤੀ ਹੈ, ਉਹ ਉਹਦੇ ਵਿੱਚ ਇਹ ਉਹਦਾ ਨਿਮਿਤ ਹੈ, ਔਰ ਉਹ ਉਤਪੱਤੀ ਸੇ ਨਿਮਿਤ, ਭਾਈ ਉਤਪੱਤੀ ਤੋਂ ਨਿਮਿਤ ਹੈ। ਯਾਨੀ ਵੈਸੇ ਰੱਸੀ ਦੇ ਅਗਿਆਨ ਕਰਕੇ ਹੀ ਸਰਪ ਦਾ ਜਿਹੜਾ ਸੀ ਨਾ ਉਹ ਭਰਮ ਪੈਦਾ ਹੋਇਆ। ਜੈਸੇ रज्जु का ज्ञान दोनों की निवृत्ति भी निमित्त कहा है। ਜਦੋਂ ਰੱਸੀ ਦਾ ਗਿਆਨ ਹੋ ਜਾਏਗਾ ਤੇ ਸਰਪ ਦਾ ਭਰਮ ਜਿਹੜਾ ਉਹ ਨਸ਼ਟ ਹੋ ਜਾਏਗਾ। ਸ਼ੰਕਾ, ਰੱਜੂ ਕੇ ਗਿਆਨ ਤੇ ਸਰਪ ਕੀ ਨਿਵਰਤੀ ਬਣੇ ਨਹੀਂ। ਇਹ ਹੁਣ ਸ਼ੰਕਾਵਾਦੀ ਕਹਿੰਦਾ, ਕਹਿੰਦਾ ਕਿਉਂ ਐਸੀ ਸ਼ੰਕਾ ਹੋਵੇ, रज्जु के ज्ञान ते सर्प की निवृत्ति बने नहीं, ਕਾਹੇ ਤੇ मिथ्या वस्तु का जो अधिष्ठान ਹੋਵੇ तो अधिष्ठान के ज्ञान ते मिथ्या की निवृत्ति ਹੋਵੇ। ਹੁਣ ਜੇ ਦੇਖੀਏ ਤਾਂ ਸੱਪ ਦਾ ਅਧਿਸ਼ਠਾਨ ਜਿਹੜਾ ਰੱਸੀ ਬਣੀ ਹੈ, ਰੱਸੀ ਤਾਂ ਯਥਾਰਥ ਰੂਪ ਚ ਪਈ ਹੈ। ਰੱਸੀ ਦੇ ਗਿਆਨ ਨਾਲ ਸਰਪ ਦਾ ਭਰਮ ਗਿਆ, ਸਰਪ ਨਹੀਂ, ਜੇ ਸਰਪ ਦੀ ਬਿਰਤੀ ਨਹੀਂ ਨਸ਼ਟ ਹੋਈ। ਜਦੋਂ 2 ਸਾਲ ਬਾਅਦ ਫੇਰ ਰੱਸੀ ਵਿੱਚ ਜਾਂ 6 ਮਹੀਨੇ ਬਾਅਦ ਫੇਰ ਰੱਸੀ ਦੇਖਾਂ, ਫੇਰ ਵੀ ਸਾਨੂੰ ਰੱਸੀ ਦਾ ਭਰਮ ਪੈਦਾ ਹੀ ਹੋਣਾ। ਜਿਹੜਾ ਪੂਰਵ ਬਿਰਤੀ ਸੱਪ ਦੀ ਹੈ ਉਹ ਵਿੱਚੇ ਰਹਿਣੀ ਆ, ਉਹ ਜਾਣੀ ਨਹੀਂ, ਖਤਮ ਨਹੀਂ ਹੋਣੀ। ਇਹ ਕਹਿੰਦਾ ਆ ਮਿਥਿਆ ਵਸਤੂ ਕਾ ਜੋ ਅਧਿਸ਼ਠਾਨ ਹੋਵੇ ਤਾਂ ਅਧਿਸ਼ਠਾਨ ਕੇ ਗਿਆਨ ਤੇ ਮਿਥਿਆ ਕੇ ਨਿਵਰਤੀ ਹੋਵੇ। यह अद्वैतवाद का सिद्धांत है और मिथ्या सर्प का अधिष्ठान रज्जु पर चेतन है, रज्जु नहीं है। जाते रज्जु के ज्ञान ते सर्प की निवृत्ति बने नहीं, यह शंका का। ਹੁਣ ਅੱਗੇ ਸਮਾਧਾਨ ਕਰਨ ਲੱਗਾ। ਇਹ ਕਹਿੰਦਾ ਵੀ ਰੱਜੂ ਦੇ ਗਿਆਨ ਨਾਲ ਸਰਪ ਦੇ ਜਿਹੜੀ ਸਰਪ ਦੇ ਨਿਵਰਤੀ ਨਹੀਂ ਬਣਦੀ। ਇਹ ਤਾਂ ਗੱਲ ਠੀਕ ਹੈ, ਨਹੀਂ ਬਣਦੀ। ਇਹ ਸਰਪ ਜਿਹੜਾ ਅਸੀਂ ਦੇਖਿਆ ਉਹਦਾ ਹੀ ਤਾਂ ਜਿਹੜਾ ਉਹਦਾ ਇਮੇਜ ਬਣਿਆ, ਫੋਕਸ ਬਣਿਆ, ਜਾਂ ਜਿਹੜਾ ਸਰਪ ਦੇਖਿਆ ਅਸੀਂ ਭਾਵੇਂ 6 ਮਹੀਨੇ ਪਹਿਲਾਂ ਦੇਖਿਆ, ਉਹਦੀ ਸਰਪਾਕਾਰ ਬਿਰਤੀ ਤੇ ਸਾਡੇ ਅੰਦਰ ਦਿਮਾਗ ਵਿੱਚ ਹੈ। समाधान, रज्जु का ज्ञान ही सर्प के अधिष्ठान का ज्ञान है।
ਰੱਜੂ ਦਾ ਗਿਆਨ ਤੇ ਸਰਪ ਦਾ ਅਧਿਸ਼ਠਾਨ ਜਿਹੜਾ ਰੱਜੂ ਹੈ ਉਹਦਾ ਗਿਆਨ ਹੈ। ਕਹਿੰਦਾ ਰੱਜੂ ਦਾ ਗਿਆਨ ਹੀ ਸਰਪ ਦਾ ਗਿਆਨ ਹੈ। ਹਾਂ, ਸਮਾਧਾਨ। ਰੱਜੂ ਆਦਿ ਜੜ ਪਦਾਰਥ ਕਾ ਗਿਆਨ ਅੰਤঃਕਰਨ ਕੀ ਬ੍ਰਿਤੀ ਰੂਪ ਹੋਵੇ। ਜਦੋਂ ਅਸੀਂ ਰੱਸੀ ਦੇਖੀ ਸੀ, ਸਾਡੀ ਅੱਖਾਂ ਦੁਆਰਾ ਬਿਰਤੀ ਅੰਤঃਕਰਨ ਦੀ ਨਿਕਲ ਕੇ ਗਈ, ਉਹ ਰੱਸੀ ਦੇ ਆਕਾਰ ਨੂੰ ਪ੍ਰਾਪਤ ਹੋਈ, ਤਾਂ ਉਹਦੇ ਵਿੱਚ ਸੱਪ ਦਾ ਭਰਮ ਪੈਦਾ ਹੋਇਆ। जड़ पदार्थ का ज्ञान अंतःकरण की वृत्ति रूप होवे, जहां अवरण भंग वृत्ति का प्रयोजन है, सो अवरण अज्ञान की शक्ति है, जहां ते अवरण जड़ के आश्रित है नहीं। ਜਿਹੜਾ ਅਵਰਨ ਅਗਿਆਨ ਹੈ, ਉਹ ਜਿਹੜਾ ਅਗਿਆਨ ਦੀ ਸ਼ਕਤੀ ਹੈ, ਭਾਵ ਅਗਿਆਨ ਦੀ ਸ਼ਕਤੀ ਅਵਰਨ ਕਰਕੇ ਹੋਈ ਹੈ, ਜਿਹਦਾ ਨਹੀਂ ਗਿਆਨ ਉਹਦੇ ਕਰਕੇ ਹੋਈ ਹੈ। ਕਿੰਤੂ ਜੜ ਕਾ ਅਧਿਸ਼ਠਾਨ ਜੋ ਚੇਤਨ ਤਾ ਕੇ ਆਸ਼ਰਿਤ ਹੈ। ਜੇ ਜਿਹੜਾ ਰੱਸੀ ਦਾ ਭਰਮ ਸੀਗਾ ਉਹ ਚੇਤਨ ਦੇ ਆਸ਼ਰਿਤ ਸੀਗਾ, ਇਸ ਵਾਸਤੇ ਜੜ ਅਧਿਸ਼ਠਾਨ ਦਾ ਜਿਹੜਾ ਅਧਿਸ਼ਠਾਨ ਹੈ ਉਹਦਾ ਰੱਸੀ ਜਿਹੜਾ ਸੀ, ਰੱਸੀ ਉਪਾਇਤ ਚੇਤਨ ਹੈ, ਉਹ ਸੀ ਉਹਦਾ ਆਸ਼ਰਿਤ। ਤੋ ਰੱਜੂ ਸਮਾਨਾਕਾਰ ਅੰਤঃਕਰਨ ਕੀ ਬ੍ਰਿਤੀ ਤੇ ਰੱਜੂ ਅਵਛਿੰਨ ਚੇਤਨ ਕਾ ਹੀ ਅਵਰਨ ਭੰਗ ਹੋਵੇ। ਹੁਣ ਦੇਖੋ, ਇੱਕ ਗੱਲ ਵੱਖਰੀ ਨਵੀਂ ਕਹੀ ਹੈ। ਇਹ ਕੀ ਕਹਿੰਦਾ? ਕਹਿੰਦਾ ਜਦੋਂ ਅਸੀਂ ਰੱਸੀ ਨੂੰ ਅੱਖਾਂ ਨਾਲ ਦੇਖਿਆ ਤੇ ਸਾਡੀ ਜਿਹੜੀ ਬਿਰਤੀ ਸੀ, ਅੰਤঃਕਰਨ ਦੀ ਬਿਰਤੀ, ਉਹਦੇ ਆਕਾਰ ਦੀ ਹੋ ਗਈ, ਪਰ ਅਵਛਿੰਨ ਸੀ, ਥੋੜਾ ਚਿਰ ਹੋਈ। ਬਾਅਦ ਵਿੱਚ ਜਦੋਂ ਉਹਦਾ ਪਤਾ ਲੱਗਿਆ ਫੇਰ ਨਹੀਂ ਬਿਰਤੀ ਰਹੀ ਸੱਪ ਦੀ। ਉਹ ਅਵਚੇ ਕਰਨ ਵਾਲਾ ਚਿਦਾਭਾਸ ਸੀ, ਉਹ ਰੱਜੂ ਦਾ ਪ੍ਰਕਾਸ਼ ਹੋ ਗਿਆ, ਉਹਦੇ ਨਾਲ ਰੱਜੂ ਦਾ ਪਤਾ ਸਾਨੂੰ ਲੱਗਿਆ। ਚੇਤਨ ਸਵੈਂ ਪ੍ਰਕਾਸ਼ ਹੈ, ਤਾਂ ਮੈਂ ਆਭਾਸ ਦਾ ਉਪਯੋਗ ਨਹੀਂ। ਜਿਹੜਾ ਸਾਡੇ ਅੰਦਰ ਚੇਤਨ ਹੈ ਉਹ ਤਾਂ ਸਵੈਂ ਪ੍ਰਕਾਸ਼ ਹੈ, ਉਹਦੇ ਅੰਦਰ ਤਾਂ ਅਗਿਆਨ ਦਾ ਕੋਈ ਮਸਲਾ ਨਹੀਂ, ਹਨੇਰੇ ਦਾ ਕੋਈ ਮਸਲਾ ਹੀ ਨਹੀਂ, ਉਹਦੇ 'ਚ ਨਹੀਂ ਹੁੰਦਾ, ਉਪਯੋਗ ਹੀ ਨਹੀਂ ਉਹਦੇ ਵਿੱਚ। ਜੇ ਅਸੀਂ ਕਹੀਏ ਸੂਰਜ ਦੇ ਵਿੱਚ ਹਨੇਰਾ ਆ, ਉਹ ਕਲਪਤ ਹੈ, ਗਲਤ ਹੈ, ਝੂਠ ਹੈ। ਸੱਸੇ ਦੇ ਸਿਰ ਦੇ ਉੱਤੇ ਸਿੰਗ ਹੈ, ਉਹ ਵੀ ਗਲਤ ਹੈ। ਬੰਦਿਆਂ ਦੇ ਪੁੱਤਰ ਪੈਦਾ ਹੋਏ, ਉਹ ਵੀ ਗਲਤ ਹੈ। ਆਕਾਸ਼ ਵਿੱਚ ਇੱਕ ਉਦਿਆਨ ਬਗੀਚਾ ਖਿਲਿਆ, ਬੜੇ ਫੁੱਲ ਸੁਗੰਧੀ ਦੇ ਰਹੇ, ਉਹ ਵੀ ਗਲਤ ਹੈ। ਤੈਸੇ ਹੀ ਉਹ ਕਹਿੰਦਾ ਆ ਚੇਤਨ ਸਵੈਂ ਪ੍ਰਕਾਸ਼ ਹੈ, ਤਾਂ ਮੈਂ ਆਭਾਸ ਦਾ ਉਪਯੋਗ ਹੈ ਹੀ ਨਹੀਂ, ਉੱਥੇ ਆਭਾਸ ਹੋ ਹੀ ਨਹੀਂ ਸਕਦਾ। ਫਿਰ ਆਭਾਸ ਕਿਹਨੂੰ ਹੋਇਆ? ਜਿਹੜੀ ਸਾਡੀ ਬਿਰਤੀ ਗਈ ਉਹਦੇ ਚੋਂ ਨਿਕਲ ਕੇ, ਉਹ 'ਚ ਆਭਾਸ ਹੈ। ਜਾਂ ਪ੍ਰਕਿਰਿਆ ਸੰਪੂਰਨ ਆਗੇ ਪ੍ਰਤੀਪਾਦਨ करेंगे, ਅੱਗੇ ਦੱਸੂਗਾ। इस रीति से चिदाभास सहित अंतःकरण की वृत्ति रूप ज्ञान से जो वृत्ति भाग ताका अवरण भंग रूप फल चेतन में हो गए हैं। ਇਹ ਅਵਰਨ ਭੰਗ ਰੂਪ ਫਲ, ਬਿਰਤੀ ਜਿਹੜੀ ਹੈ, ਜਦੋਂ ਬਿਰਤੀ ਉਹਦੇ ਨਿਕਲ ਕੇ ਗਈ ਤਾਂ ਸਾਨੂੰ ਉਸ ਪਦਾਰਥ ਦਾ ਗਿਆਨ ਹੋਇਆ।
ਜਦੋਂ ਬਿਰਤੀ ਉਹਦਾ ਪਦਾਰਥ ਦਾ ਗਿਆਨ ਹੋ ਗਿਆ, ਜਿਹੜਾ ਅਵਰਨ ਸੀ, ਅਗਿਆਨ ਸੀ, ਉਹ ਭੰਗ ਹੋ ਗਿਆ, ਖਤਮ ਹੋ ਗਿਆ। ਪਰ ਚੇਤਨ ਦੇ ਨਾਲ ਹੋਇਆ। ਜਿਹੜਾ ਆਦਮੀ ਮੁਰਦਾ ਹੈ ਉਹਨੂੰ ਕੋਈ ਪਤਾ ਨਹੀਂ ਕੀ ਹੋ ਰਿਹਾ। ਚੇਤਨ ਚਿਦਾਭਾਸ ਭਾਗ ਕਾ ਪ੍ਰਕਾਸ਼ ਰੂਪ ਫਲ ਰੱਜੂ ਮੇ ਹੋਵੇ ਹੈ। ਜਿਹੜਾ ਸਾਡੇ ਚਿਦਾਭਾਸ ਹੈ ਪ੍ਰਕਾਸ਼ ਕਰਨ ਵਾਲਾ ਆ, ਉਹਦਾ ਜਿਹੜਾ ਫਲ ਹੈ ਨਾ ਪ੍ਰਕਾਸ਼ ਰੂਪ, ਉਹ ਰੱਜੂ ਵਿੱਚ ਹੋਵੇ। ਯਾਨੀ ਰੱਜੂ ਦੇ ਗਿਆਨ ਕਰਕੇ ਹੀ ਸਾਡੇ 'ਚ ਜਿਹੜਾ ਆਭਾਸ ਪੈਦਾ ਹੋਇਆ ਸੀ ਨਾਸ ਹੋ ਗਿਆ। ਜਾਂ ਤੇ ਬ੍ਰਿਤੀ ਗਿਆਨ ਕਾ ਕੇਵਲ ਜੜ ਰੱਜੂ ਵਿਖੇ ਨਹੀਂ ਹੈ। ਰੱਸੀ ਜੜ ਹੈ ਨਾ, ਉਹ ਕਹਿੰਦਾ ਬ੍ਰਿਤੀ ਦਾ ਗਿਆਨ ਕੇਵਲ ਜੜ ਅਧਿਸ਼ਠਾਨ ਜਿਹੜਾ ਚੇਤਨ ਸਹਿਤ ਰੱਜੂ ਦਾ ਸਾਭਾਸ ਬ੍ਰਿਤੀ ਕਾ ਵਿਸ਼ਾ ਹੈ। ਇਸੀ ਕਾਰਨ ਤੇ ਸਿਧਾਂਤ ਗ੍ਰੰਥੋਂ ਮੇਂ यह ਲਿਖਿਆ ਹੈ, ਅੰਤঃਕਰਨ ਜਨਯ ਬ੍ਰਿਤੀ ਗਿਆਨ ਸਾਰੇ ਬ੍ਰਹਮ ਕੋ ਵਿਸ਼ੇ ਕਰੇ ਹੈ। ਉੱਥੇ ਇਹ ਵੀ ਆਉਂਦਾ ਕਿ ਸ਼ੁੱਧ ਅੰਤঃਕਰਨ ਬ੍ਰਹਮ ਹੈ, ਮੈਂ ਬ੍ਰਹਮ ਹੂੰ। ਮਲੀਨ ਔਰ ਜਿਹੜਾ ਵਿਕਾਰੀ ਅੰਤঃਕਰਨ ਹੈ ਉਹ ਹੰਕਾਰ ਰੂਪ ਕਰਕੇ ਸੰਸਾਰ ਰੂਪੀ ਹੈ। ਔਰ ਜਦੋਂ ਹੋਈ ਬ੍ਰਹਮ ਵਿਦ ਬ੍ਰਹਮ ਨੂੰ ਜਾਣਨ ਵਾਲੀ ਬਿਰਤੀ ਹੋ ਜਾਏ ਔਰ ਅੰਤঃਕਰਨ ਸ਼ੁੱਧ ਬ੍ਰਹਮਾਕਾਰ ਹੋ ਜਾਏ, ਫਿਰ ਬ੍ਰਹਮ ਮੈਂ ਹੀ ਬ੍ਰਹਮ ਹੂੰ ਐਸਾ ਜੀਵ ਜਿਹੜਾ ਨਾ ਭਾਸ਼ਾ ਕਹਿੰਦਾ। ਜਾਂ ਪ੍ਰਕਾਰ ਕੇ ਰੱਜੂ ਗਿਆਨ ਸੇ ਨਿਰਾਵਰਨ ਹੋਏ ਕੇ ਸਰਪ ਕਾ ਅਧਿਸ਼ਠਾਨ ਰੱਜੂ ਅਵਛਿੰਨ ਚੇਤਨ ਕਾ ਵੀ ਨਿਜ ਪ੍ਰਕਾਸ਼ ਸੇ ਭਾਨ ਹੋਵੇ ਹੈ। ਜਿਸ ਵੇਲੇ ਰੱਸੀ ਵਿੱਚੋਂ ਸਰਪ ਦਾ ਭਰਮ ਸੀ, ਤਾਂ ਜਦੋਂ ਫਿਰ ਚੇਤਨ ਦਾ ਨਿਜ ਪ੍ਰਕਾਸ਼ ਤੇ ਭਾਨ ਹੋਵੇ, ਫਿਰ ਆਪਣਾ ਚੇਤਨ ਪ੍ਰਕਾਸ਼ ਨਾਲ ਚੰਗੀ ਤਰ੍ਹਾਂ ਵੇਖਿਆ ਤਾਂ ਉਹ ਰੱਸੀ ਸੀ, ਸੱਪ ਨਹੀਂ ਸੀ। ਜਾਂ ਤੇ ਰੱਜੂ ਕਾ ਗਿਆਨ ਹੀ ਸਰਪ ਕੇ ਅਧਿਸ਼ਠਾਨ ਕਾ ਗਿਆਨ ਹੈ, ਤਾਂ ਤੇ ਸਰਪ ਕੀ ਨਿਵਰਤੀ ਸੰਭਵ ਹੈ। ਹਾਂ, ਅੱਗੇ ਫਿਰ ਸ਼ੰਕਾ ਕਰਦਾ, ਕਹਿੰਦਾ ਰੱਜੂ ਗਿਆਨ ਤੇ ਸਰਪ ਗਿਆਨ ਕੀ ਨਿਵਰਤੀ ਬਣੇ ਨਹੀਂ। ਪੜੋ ਯਾਰ ਪੰਜਾਬੀ ਦਾ ਜਿਹਦੇ ਕੋਲ ਹੈਗੀ ਪੜੋ ਦੋਵੇਂ। ਹੁਣ ਅੱਗੇ ਕਹਿੰਦਾ ਵੀ ਚਲੋ ਮੈਂ ਮੰਨ ਲਿਆ ਕਿ ਜਿਹੜੇ ਸਰਪ ਦੇ ਦੀ ਨਿਵਰਤੀ ਰੱਜੂ ਦੇ ਗਿਆਨ ਨਾਲ ਹੋ ਜਾਂਦੀ ਹੈ, ਪਰੰਤੂ ਜਿਹੜੀ ਸਰਪ ਦੇ ਗਿਆਨ ਦੀ ਨਿਵਰਤੀ ਹੈ ਉਹ ਸੰਭਵ ਹੈ, ਉਹ ਨਹੀਂ ਬਣਦੀ। ਕਿਉਂ? ਸਰਪ ਕਾ ਅਧਿਸ਼ਠਾਨ ਰੱਜੂ ਅਵਛਿੰਨ ਚੇਤਨ ਹੈ। ਉਹਨੂੰ ਦੇਖਿਆ ਉਹ ਚੇਤਨ ਜਿਹੜਾ ਉੱਥੋਂ ਨਿਕਲ ਗਿਆ। ਜੇ ਮੈਂ ਇੱਕ ਆਦਮੀ ਨੂੰ ਦੇਖਦੇ ਆ, ਦੂਆ ਦੇਖਦੇ ਆ, ਜਿਹੜਾ ਸਾਡੀ ਬਿਰਤੀ ਉਹ ਗਾਂਹ ਤੋਂ ਗਾਂਹ ਤੁਰੀ ਜਾਂਦੀ ਹੈ। ਇਹ ਕਹਿੰਦਾ ਕਾਇ ਸਰਪ ਕਾ ਅਧਿਸ਼ਠਾਨ ਰੱਜੂ ਅਵਛਿੰਨ ਚੇਤਨ ਹੈ ਔਰ ਸਰਪ ਕੇ ਗਿਆਨ ਕਾ ਅਧਿਸ਼ਠਾਨ ਸਾਖੀ ਚੇਤਨ ਹੈ। पूर्व उक्त प्रकार से रज्जु ज्ञान से रज्जु अवच्छिन्न चेतन का ही ਭਾਨ ਹੋਵੇ ਹੈ।
ਸਾਖੀ ਚੇਤਨ ਦਾ ਨਹੀਂ। ਜਦ ਰੱਜੂ ਕਾ ਗਿਆਨ ਹੁਏ ਤੇ ਵੀ ਸਰਪ ਗਿਆਨ ਕਾ ਅਧਿਸ਼ਠਾਨ ਸਾਖੀ ਚੇਤਨ ਅਗਿਆਤ ਹੈ ਔਰ ਅਗਿਆਤ ਅਧਿਸ਼ਠਾਨ ਸੇ ਕਲਪਤ ਕੀ ਨਿਵ੍ਰਿਤੀ ਹੋਵੇ ਨਹੀਂ, ਕਿੰਤੂ ਗਿਆਤ ਅਧਿਸ਼ਠਾਨ ਸੇ ਹੀ ਕਲਪਤ ਕੀ ਨਿਵ੍ਰਿਤੀ ਹੋਵੇ। ਜਾਤੇ ਰੱਜੂ ਗਿਆਨ ਤੇ ਸਰਪ ਗਿਆਨ ਕੀ ਨਿਵ੍ਰਿਤੀ ਬਣੇ ਨਹੀਂ। ਰੱਸੀ ਦੇ ਗਿਆਨ ਹੋਣ ਦੇ ਨਾਲ ਸਰਪ ਦੇ ਗਿਆਨ ਦੀ ਨਿਵ੍ਰਿਤੀ ਨਹੀਂ ਬਣਦੀ। ਉਹ ਜਿਹੜਾ ਗਿਆਨ ਉਹਦੇ ਸੰਬੰਧ ਵਿੱਚ ਸਰਪ ਦੇ ਆਕਾਰ ਦਾ, ਰੰਗ ਦਾ, ਉਹਦੇ ਗੁਣਾਂ ਦਾ, ਔਗਣਾਂ ਦਾ, ਜਿਹੜੀ ਬਿਰਤੀ ਸਾਡੇ ਦਿਮਾਗ ਵਿੱਚ ਬੈਠੀ ਹੈ ਨਾ, ਉਹ ਗਿਆਨ ਦੀ ਨਿਵ੍ਰਿਤੀ ਸਰਪ ਦੇ ਰੱਜੂ ਦੇ ਗਿਆਨ ਨਾਲ ਨਹੀਂ ਹੁੰਦੀ। ਤਾਂ ਕਾ ਸਮਾਧਾਨ ਸਰਪ ਕੇ ਅਭਾਵ ਤੇ ਸਰਪ ਗਿਆਨ ਕੀ ਨਿਵ੍ਰਿਤੀ ਹੋਵੇ।
के अभाव तै सर्प ज्ञान की निवृत्ति होवै है।
ਹਾਂ
समाधान यह है, विषय विषय के अधीन ज्ञान होवै है।
ਹਾਂ,
विषय जो सर्प ताकी निवृत्ति होवै होते ही सर्प के ज्ञान की विषय के अभाव तै आप ही निवृत्ति होवै है।
ਇਹ ਹੁਣ ਕੀ ਕਹਿੰਦਾ? ਕਹਿੰਦਾ ਵਿਸ਼ੇ ਦੇ ਅਧੀਨ ਗਿਆਨ ਹੁੰਦਾ। ਰੱਸੀ ਪਈ ਹੈ, ਰੱਸੀ ਵਿਸ਼ਾ ਸੀਗਾ, ਉਹਦੇ ਅਧੀਨ ਗਿਆਨ ਹੋਇਆ ਸਾਨੂੰ, ਪਰ ਉਹ ਭ੍ਰਮ ਰੂਪੀ ਗਿਆਨ ਸੀਗਾ। ਕਹਿੰਦਾ ਵਿਸ਼ੇ ਜੋ ਸਰਪ ਤਾਂ ਕੇ ਨਿਵ੍ਰਿਤੀ ਹੁੰਦੇ ਹੀ ਸਰਪ ਕੇ ਗਿਆਨ ਕੀ ਵਿਸ਼ੇ ਕੇ ਅਭਾਵ ਤੇ ਆਪ ਹੀ ਨਿਵ੍ਰਿਤੀ ਹੋਵੇ। ਸੱਪ ਉੱਥੇ ਹੈ ਨਹੀਂ ਸੀ। ਜੇ ਸੱਪ ਹੁੰਦਾ ਤੇ ਉਹਦਾ ਅਭਾਵ ਨਹੀਂ ਸੀ ਹੋਣਾ। ਸੱਪ ਤਾਂ ਹੈਗਾ, ਉਹਦਾ ਅਭਾਵ ਹੈਗਾ ਉੱਥੇ। ਸੱਪ ਦੇ ਅਭਾਵ ਹੋਣ ਨਾਲ ਹੀ ਸੱਪ ਦੀ ਨਿਵ੍ਰਿਤੀ ਹੋ ਜਾਏ, ਆਪ ਹੀ ਨਿਵ੍ਰਿਤੀ ਹੋ ਗਏ ਹੈ। ਇਹ ਕਹਿੰਦਾ ਜੋ ਐਸੇ ਕਹੇ।
है, कल्पित की निवृत्ति अधिष्ठान बिना होवै नहीं, और सर्प का ज्ञान भी कल्पित है, ताका अधिष्ठान साक्षी चेतन है, ताके ज्ञान बिना कल्पित सर्प के ज्ञान की निवृत्ति बने नहीं। ताका समाधान यह है, निवृत्ति दो प्रकार की होवै है। एक तो अत्यंत निवृत्ति होवै है और दूसरी कारण में जो लय हो भी निवृत्ति कहिए है।
ਅਤਿਅੰਤ ਨਿਵ੍ਰਿਤੀ,
कारण सहित कार्य की निवृत्ति अत्यंत निवृत्ति कही।
ਅਤਿਅੰਤ ਨਿਵ੍ਰਿਤੀ। ਇਹ ਹੁਣ ਅਤਿਅੰਤ ਨਿਵ੍ਰਿਤੀ ਆਈ ਹੈ। ਇਹ ਅੱਖਰ ਤੁਹਾਡੇ ਨਵਾਂ ਆਇਆ, ਇਹਨੂੰ ਦੇਖਣਾ ਪੜ੍ਹਨਾ। ਕਹਿੰਦੇ ਜਿਹੜੀ ਇੱਕ ਤੋਂ ਅਤਿਅੰਤ ਨਿਵ੍ਰਿਤੀ ਹੈ, ਦੂਸਰੀ ਕਾਰਨ ਮੈਂ ਜੋ ਲੈ ਹੋ ਜਾਵੇ ਉਹਨੂੰ ਨਿਵ੍ਰਿਤੀ ਕਹਿੰਦੇ ਆ। ਪਰੰਤੂ ਕਾਰਨ ਸਹਿਤ ਕਾਰਯ ਕੇ ਨਿਵ੍ਰਿਤੀ ਅਤਿਅੰਤ ਨਿਵ੍ਰਿਤੀ ਕਹੀ। ਕਾਰਨ ਸਹਿਤ ਕਾਰਜ ਕੀ, ਕਾਰਨ ਰੱਸੀ ਸੀ, ਉਹਦੇ ਵਿੱਚੋਂ ਕਾਰਜ ਕੀ ਹੋਇਆ? ਸੱਪ ਦੀ ਪ੍ਰਤੀਤੀ ਭ੍ਰਾਂਤੀ ਹੋਈ। ਜਦੋਂ ਸੱਪ ਦੀ ਰੱਸੀ ਦਾ ਗਿਆਨ ਹੋਇਆ ਤੇ ਸੱਪ ਦੇ ਭ੍ਰਾਂਤੀ ਦੀ ਨਿਵ੍ਰਿਤੀ ਜਿਹੜੀ ਹੋ ਗਈ, ਕਹਿੰਦੇ ਇਹ ਅਤਿਅੰਤ ਨਿਵ੍ਰਿਤੀ ਕਹਿੰਦੇ।
सारे कल्पित वस्तु का कारण अधिष्ठान के आश्रित अज्ञान है।
ਅਗਿਆਨ ਹੈ। ਅਧਿਸ਼ਠਾਨ ਜਿਹੜਾ ਸਾਡਾ ਹੈ, ਉਹਦੇ ਵਿੱਚ ਆਸ਼ਰਿਤ ਅਗਿਆਨ ਸੀਗਾ, ਤਾਂ ਸਾਨੂੰ ਰੱਸੀ ਵਿੱਚ ਸੱਪ ਪ੍ਰਤੀਤੀ ਹੋਇਆ।
ता अज्ञान सहित कल्पित कार्य की निवृत्ति तो अधिष्ठान ज्ञान तै ही होवे है, परंतु कारण में लय रूप जो निवृत्ति तो अधिष्ठान बिना भी होवे है।
ਹੀ ਹੋਏ ਹੈ। ਹਾਂ।
जैसे
ਸੁਖੋਪਤੀ ਸੁਸ਼ੋਭਤੀ
सुषुप्ति और प्रलय में सर्प प्रदर्शन का अज्ञान में लय अधिष्ठान ज्ञान से बिना होवे है।
ਪਦਾਰਥਨ ਕਾ, ਉਹ ਕਹਿੰਦਾ ਸੁਖੋਪਤੀ ਵਿੱਚ ਆਦਮੀ ਸੁੱਤਾ ਹੁੰਦਾ, ਉਸ ਵੇਲੇ ਤਾਂ ਅਧਿਸ਼ਠਾਨ ਜਿਹੜਾ ਉਹ ਗਿਆਨ ਸੇ ਬਿਨਾਂ ਹੀ ਹੁੰਦਾ। ਉੱਥੇ ਆਦਮੀ ਨੂੰ ਗਿਆਨ ਵੀ ਹੁੰਦਾ ਵੀ ਮੈਂ ਸੁੱਖ ਵਿੱਚ ਸੋਇਆ, ਅਗਿਆਨ ਹੁੰਦਾ ਕਿ ਮੈਨੂੰ ਪਤਾ ਹੀ ਨਹੀਂ ਮੈਂ ਕਿੱਥੇ ਸੁੱਤਾ। ਔਰ ਦੂਸਰੀ ਗੱਲ ਕਹਿੰਦਾ ਜਦੋਂ ਪਰਲੇ ਕਾਲ ਹੁੰਦਾ, ਸਾਰਾ ਕੁਝ ਨਾਸ ਹੋਇਆ, ਸਭ ਪਦਾਰਥਨ ਕਾ ਅਗਿਆਤ ਹੋ ਜਾਂਦਾ, ਨਾਸ ਹੋ ਜਾਂਦੇ ਔਰ ਲੈ ਹੋ ਜਾਂਦੇ, ਅਧਿਸ਼ਠਾਨ ਗਿਆਨ ਸੇ ਬਿਨਾਂ ਹੀ ਹੋਵੇ। ਉੱਥੇ ਅਧਿਸ਼ਠਾਨ ਦੇ ਗਿਆਨ ਦੀ ਲੋੜ ਨਹੀਂ, ਪਰਲੇ ਕਾਲ ਵਿੱਚ ਸਾਰਾ ਕੁਝ ਨਸ਼ਟ ਹੀ ਹੋ ਜਾਂਦਾ। ਤਾਂ
सर्प दर्शन के सर्प पदार्थन के लय में निमित्त भोग के सम्मुख कर्म का अभाव है, तैसे अधिष्ठान साक्षी के ज्ञान बिना ही सर्प का लय होवे है,
ਸਰਬ ਪਦਾਰਥਨ ਕੇ ਸਰਪ ਗਿਆਨ ਕਾ ਲੈ ਹੋਵੇ,
सर्प ज्ञान का लय होवे है।
ਲੈ ਨੇ ਲੈ,
लय
ਲੈ ਮੈਨੇ ਨਾਸ।
तहाँ सर्प ज्ञान का विषय जो सर्प का अभाव सर्प ज्ञान के लय में निमित्त है। या प्रकार से
ਏਦਾਂ ਆ, ਇਹ ਗੁਰ ਗਿਆਨ ਹੈ, ਇਹਦਾ ਆਮ ਜੀਵਨ ਵਿੱਚ ਲੋੜ ਨਹੀਂ ਪੈਂਦੀ। ਤੁਸੀਂ ਇਹਨੂੰ ਕਥਾ 'ਚ ਵੀ ਨਹੀਂ ਕਹਿ ਸਕਦੇ, ਕਿਉਂਕਿ ਇਹ ਸਮਝਣਾ ਕੋ ਹੈ ਨਹੀਂ, ਕਹੋਗੇ ਕਿਹਨੂੰ, ਸੁਣਾਓਗੇ ਕਿਹਨੂੰ। ਇਹਨੇ ਸਿਰਫ ਵੇਦਾਂਤ ਪਕਸ਼ ਨੂੰ ਖੋਲ੍ਹਣ ਵਾਸਤੇ, ਸਾਰੇ ਸ਼ੰਕਾ ਦੀਆਂ ਨਿਵਰਤੀਆਂ ਪ੍ਰਵਿਰਤੀਆਂ ਜਿਹੜੀਆਂ ਖਤਮ ਕਰਨ ਵਾਸਤੇ ਇਹਨੂੰ ਖੋਲ੍ਹ ਕੇ ਲੈਂਦਾ। ਤੁਸੀਂ ਅਧਿਆਤਮ ਪ੍ਰਕਾਸ਼ ਪੜ੍ਹਿਆ, ਉਹਦੇ ਵਿੱਚ ਵੀ ਉਹਨੇ ਹਰ ਪੱਖ ਨੂੰ ਬੜੇ ਡਿਟੇਲ ਵਿੱਚ ਖੋਲ੍ਹਿਆ, ਤਾਂ ਜੋ ਜਿਹੜਾ ਜਗਿਆਸੂ ਹੈ ਉਹਦੇ ਮਨ 'ਚ ਕੋਈ ਸ਼ੰਕਾ ਨਾ ਰਹਿ ਜਾਏ, ਸ਼ੰਕਾ ਦੀ ਨਿਵਰਤੀ ਹੋ ਜਾਵੇ। ਜੀ।
या प्रकार से सर्प की निवृत्ति रज्जु ज्ञान तय हुए है और सर्प ज्ञान का विषय जो सर्प के अभाव तय सर्प ज्ञान का लय होवे।
रज्जु ज्ञान समय साक्षी का भान हुआ है अथवा सर्प और ताका ज्ञान दोनों की निवृत्ति रज्जु ज्ञान ते होवे काहे ते
ਨਿਵਰਤੀ ਹੋਵੇ ਹੈ। ਸੱਪ ਤੇ ਉਹਦਾ ਗਿਆਨ, ਇਹ ਦੋਨਾਂ ਦੀ ਜਿਹੜੀ ਨਿਵਰਤੀ ਹੈ ਨਾ, ਉਹ ਜਦੋਂ ਰੱਸੀ ਦਾ ਗਿਆਨ ਹੋਵੇ ਕਹਿੰਦਾ ਉਦੋਂ ਹੋ ਜਾਂਦੀ ਹੈ।
जी
ਇਹ ਕਹਿੰਦਾ
काहे ते जब रज्जु का
ਪ੍ਰਤੱਖ ਗਿਆਨ, ਸਾਹਮਣੇ ਰੱਸੀ ਆ ਗਈ ਨਾ ਜੀ।
प्रत्यक्ष ज्ञान होवे तब अंतःकरण निवृत्ति नेत्र द्वारा
ਅੰਤःਕਰਨ ਕੀ ਬ੍ਰਿਤੀ ਨਿਕਸ ਕੇ
निकस के रज्जु देश में प्राप्त होवे है और रज्जु के समान वृत्ति का आकार होवे है।
ਪ੍ਰਾਪਤ ਹੋਵੇ, ਆਕਾਰ ਹੋਵੇ। ਹਾਂ,
यहाँ तक रज्जु के प्रत्यक्ष समय वृत्ति उपहत
ਬ੍ਰਿਤੀ ਉਪਹਿਤ ਚੇਤਨ ਵੀ
चेतन और रज्जु उपहत चेतन दोनों एक होवे हैं, तिनका भेद रह नहीं।
ਦੋਨੋਂ ਏਕ ਹੋਵੇ, ਭੇਦ ਰਹੇ ਨੇ। ਹਾਂ, ਜਾਂ ਮੈਂ ਹੇਤੂ ਹੈ।
सत में ये हेतु है चेतन का स्वरूप है तो भेद कहूँ भी नहीं
ਹਾਂ, ਚੇਤਨ ਸਾਹਮਣੇ ਸਾਹਮਣੇ ਜੋਤ ਜੋਤ ਹੈ ਸੋਏ, ਸਾਰੇ ਚ ਕੋਈ ਹੈ, ਉਹ ਚੇਤਨ ਦਾ ਕੋਈ ਫਰਕ ਕਿਸੇ ਚ ਹੈ ਹੀ ਨਹੀਂ ਹੈ।
है, किंतु
किंतु उपाधि के भेद से चेतन का भेद होगा।
भेद होगा उपाधि के
हाँ,
वृत्ति उपहत चेतन और रज्जु उपहत चेतन का भेद का
उपाधि उपाद
उपाधि वृत्त और रज्जु है,
वृत्ति और रज्जु है।
वृत्ति और रज्जु है। तो वृत्ति और रज्जु
ਭਿੰਨ ਭਿੰਨ
भीतर देश में
ਭਿੰਨ ਭਿੰਨ ਦੇਸ਼ ਵਿੱਚ ਸਥਿਤ ਹੋਵੇ ਹੈ
भिन्न भिन्न देश में स्थित होवे है, जब तो उपाधि वाले चेतन का भेद होवे है और दोनों उपाधि देश में स्थित होवे तब उपहत चेतन का भेद बने।
ਚੇਤਨ ਕਾ एक देश में स्थित ਹੋਵੇ ਬਣੇ ਨਹੀਂ।
यह वार्ता वेदांत
ਪਰਿਭਾਸ਼ਾਦਿਕ ਗ੍ਰੰਥਨ में ਲਿਖੀ ਹੈ।
परिभाषादि ग्रंथन में लिखी है। भिन्न देश में स्थित उपाधि तै ही उपहत चेतन का भेद हुआ है।
ਭੇਦ ਹੋਵੇ ਭਿੰਨ ਭਿੰਨ ਦੇਸ਼, ਵੱਖਰੀ ਵੱਖਰੀ ਥਾਂ 'ਚ, ਇੱਥੇ ਤਾਂ ਉੱਥੇ ਹੋਰ ਪਰੇ ਦੂਜੀ ਥਾਂ ਤੇ ਜਾ ਕੇ।
उपाधि का एक देश में जब दोनों का उपाधि स्थित भी होवे तब दोनों उपाधि तै उपहत भी चेतन एक ही होवे है।
ਇਹ ਕੀ ਹੋਵੇ, ਇੱਕ ਥਾਂ 'ਚ ਇੱਕੋ ਹੀ ਹੋਣਾ, ਉੱਥੇ ਪਰੇ ਜਾ ਕੇ ਜਾਂ ਛਿਪੀ ਵਿੱਚ ਚਾਂਦੀ ਦਾ ਭਰਮ ਉਹ ਵੱਖਰਾ, ਮੱਠ ਵਿੱਚ ਠੂਠ ਵਿੱਚ ਚੋਰ ਦਾ ਜਿਹੜਾ ਆਵਾਜ਼ ਭਰਮ ਹੈ ਵੱਖਰਾ, ਇੱਥੇ ਰੱਸੀ ਵਿੱਚ ਸੱਪ ਦਾ।
ਜੀ
ਕਹਿੰਦੇ ਜੇ ਉਪਾਧੀ ਕੇ ਭਿੰਨ ਭਿੰਨ ਦੇਸ਼ ਵਿੱਚ ਫੇਰ ਵੱਖਰਾ ਆ। ਇੱਥੇ ਕੋਈ
ਮਹਾਰਾਜ ਜੀ, ਇੱਥੇ ਇਹਦਾ ਭਾਵ ਵੀ ਕੋਈ ਸਾਡੇ ਨਾਲ ਕੋਈ ਦੂਸਰਾ ਚੀਜ਼ ਨਹੀਂ ਕਰ ਰਿਹਾ, ਜੋ ਸਾਡੇ ਨਾਲ ਕਰ ਰਿਹਾ ਬ੍ਰਾਹਮੀ ਕਰ ਰਿਹਾ ਔਰ
ਹਾਂ, ਚੇਤਨ ਹੀ ਹੋਇਆ, ਸਵੈ ਚੇਤਨ।
या प्रकार तै रज्जु के प्रत्यक्ष ज्ञान समय रज्जु उपहत चेतन और वृत्ति उपहत चेतन एक हैं।
ਇੱਕ ਹੈ।
ता साक्षी प्रत्यक्ष
ਰੱਜੂ ਨੂੰ ਜਾਣਨ ਵਾਲਾ ਰੱਜੂ ਉਪਹਿਤ ਚੇਤਨ ਔਰ ਬਿਰਤੀ ਨੂੰ ਪੈਦਾ ਕਰਨ ਵਾਲਾ ਬਿਰਤੀ ਉਪਹਿਤ ਚੇਤਨ।
जी वृत्ति उपहत वहाँ साक्षी चेतन ही वृत्ति उपहत चेतन है।
ਕਿਉਂਕਿ
काहे से अंतःकरण और ताकी वृत्ति में स्थित जो तिनका प्रकाशक चेतन मात्र सो साक्षी कहिए हैं।
ਸੋ ਸਾਖੀ ਕਹੀ। ਇਹ ਸਾਖੀ ਦਾ ਨੋਟ ਕਰ ਲਿਓ, ਜੇ ਕੋਈ ਪੁੱਛੇ ਤਾਂ ਸਾਖੀ ਕੀ ਹੈ ਤੇ ਇਹ ਦੱਸਣਾ ਕੀ ਕਹਿਣਾ, अंतःकरण और ताकि वृत्ति में स्थित जो तिनका प्रकाशक चेतन मात्र सो साक्षी कहिए, उन्हें साक्षी कहते हैं।
जी हैं जो तिनका
इस रीति से रज्जु ज्ञान समय साक्षी चेतन और रज्जु उपाय चेतन का अभेद होवे है,
होवे और रज्जु उपहत चेतन का रज्जु तै भान होवे है,
ज्ञान से पान होवे
ज्ञान से भान हुआ है। रज्जु उपहत चेतन से अभिन्न साक्षी का भी रज्जु ज्ञान से भान होवे है।
ज्ञान। हाँ,
यह प्रकार से रज्जु ज्ञान समय अधिष्ठान साक्षी का भान होने से
कल्पत का निवृत्ति संभव है।
सर्प का ज्ञान की निवृत्ति संभव है।
हाँ।
वर
सर्व त्रिपुटियों के ज्ञान से साक्षी का ज्ञान हो गया।
सर्व त्रिपुटियों के ज्ञान से साक्षी का ज्ञान हो गया है। कीमा
किंबा क्यों, किस तरह?
किंबा
कुटस्थ दीप में विद्यारण स्वामी ने ये प्रक्रिया कही है ਪੰਚਦਸ਼ੀ ਵਿੱਚ, ਜਿਹਦਾ ਮੈਂ ਅਨੁਵਾਦ ਕੀਤਾ ਉਹਦੇ ਚ ਹੈ।
विद्यारण स्वामी ने यह क्रिया कही है। आभास
ਉਹ ਕੀ ਕਹਿੰਦਾ?
सहित अंतःकरण की
ਅੰਤःਕਰਨ ਕੀ ਬਿਰਤੀ
वृत्ति इंद्रिय द्वारा के
ਨਿਕਸ ਕੇ ਘਾਟਾ ਆਦਿਕ
घटादिक विषय को प्रकाशय है।
ਤੂੰ ਪ੍ਰਕਾਸ਼ੇ
घटादिक विषय और तैसे आभास सहित वृत्ति रूप जिनका ज्ञान तथा आभास सहित अंतःकरण रूप ज्ञाता इन
तीनों को साक्षी प्रकाश है।
तीनों को साक्षी प्रकाश है। यह घट है, यह घट है।
ਘਟਾ
इस रीति से आभास सहित वृत्ति घट मात्र प्रकाश हुआ है। मैं घट हूँ जानू हूँ,
ਘਟ ਕੂ ਜਾਣੂ, ਮੈਂ ਜਾਣਦਾ ਘੜੇ ਨੂੰ।
मैं ही घट हूँ। यह
ਯਾ ਰੀਤੀ ਸੇ
मैं शब्द का अर्थ ज्ञाता और यह ये घट हूँ ता का ज्ञान।
ਸ਼ਬਦ ਕਾ ਗੇ ਘਟ ਘਟ ਅਤੇ ਉਹਦਾ ਗਿਆਨ ਬਾ ਤ੍ਰਿਪਟੀ ਕਾ ਸਾਖੀ ਮੇਂ ਪ੍ਰਕਾਸ਼ ਹੋਵੇ ਹੈ।
यह घट है, मैं घट जान हूँ मैं।
मैं घट को जानू हूँ। ਹਾਂ।
ये या त्रिकुटी का साक्षी में प्रकाश होना। ਇਹ ਤ੍ਰਿਕੁਟੀ ਇੱਥੇ ਵਾਲੀ ਹੈ? या प्रकार से।
ਇਹ ਤ੍ਰਿਪੁਟੀ, ਇਹ ਤ੍ਰਿਕੁਟੀ ਨਹੀਂ, ਤ੍ਰਿਕੁਟੀ ਗਿਆਤਾ ਗਿਆਨ ਗਏ ਤ੍ਰਿਪੁਟੀ ਪਿੱਛੇ ਆਇਆ ਸੀ ਕੱਲ। ਤ੍ਰਿਕੁਟੀ ਮੱਥੇ ਦਾ, ਤ੍ਰਿਪੁਟੀ ਪੱਪੇ ਨਾਲ ਹੈ। ਗਿਆਤਾ ਗਿਆਨ ਗੇ, ਗੇ ਜਾਣਨ ਯੋਗ, ਗਿਆਤਾ ਜਾਣਨ ਵਾਲਾ ਔਰ ਜਿਹੜਾ ਜਾਣਿਆ ਗਿਆ।
या प्रकार से स्वर त्रिपुटियों का प्रकाश
ਸਾਖੀ ਹੈ। ਗਿਆਤਾ ਗਿਆਨ ਗੇ, ਬੰਦਾ ਜਿਉਂਦਾ ਆ, ਉਹਨੂੰ ਵਸਤੂ ਦੀ ਪਹਿਚਾਣ ਹੈ, ਪਹਿਚਾਣ ਕਰਨ ਯੋਗ ਵਸਤੂ ਹੈ, ਉਹ ਤਾਂ ਤਾਂ ਬਣੂਗਾ, ਮੁਰਦਾ ਨਹੀਂ ਬਣੂਗਾ। ਸਾਰੇ ਪ੍ਰਕਾਰ ਤੇ ਸਰਬ ਤ੍ਰਿਪੁਟੀਆਂ ਕਾ ਪ੍ਰਕਾਸ਼ਕ ਸਾਖੀ ਹੈ। ਹੁਣ ਸਾਖੀ ਦੇ ਪਿੱਛੇ ਪੜ੍ਹ ਲਿਆ ਕਿਹੜਾ ਸੀ?
साक्षी आप अज्ञात होवे तो त्रिकुटी का ज्ञान साक्षी में बने नहीं। यहाँ से सर्व त्रिकुटियों के ज्ञान में साक्षी का ज्ञान अवश्य होवे है। ता साक्षी ज्ञान से ही सर्व ज्ञान की निवृत्ति संभव है। या पूर्व रीति से सर्प और ताके ज्ञान का अधिष्ठान भिन्न भिन्न कहा ता मैं
ਇਤਨੇ
इतने समाधान है।
ਸ਼ੰਕਾ
ये पक्ष में शंका समाधान रूप विवाद और भी बहुत ज्ञात है। ਉਹ ਕੱਲ ਸਰਪ ਔਰ ਤਾਕੇ ਗਿਆਨ ਕਾ ਅਧਿਸ਼ਠਾਨ ਸਾਖੀ ਹੈ। ਫਿਰ ਅਗਲਾ।
ਬਸ।